ਇਹਨਾਂ ਦਾ ਵਾਅਦਾ ਕਰਕੇ ਇਹਨਾਂ ਠੱਗਾਂ ਨੇ ਇੱਥੇ ਸਾਨੂੰ 1.5 ਘੰਟਾ ਵਿਖਾਈ ਰੱਖਿਆ ਪਰ ਇੱਥੇ ਕੋਈ ਮੁੱਖਾ ਪਿਆ ਮੈਂ ਰਜਿੰਦਰ ਸਿੰਘ ਸਿਆੜ ਭਾਰਤੀ ਕਿਸਾਨ ਜੂਨੇ ਨੇਕਤਾ ਗਰਾਹਾਂ ਜ਼ਿਲ੍ਹਾ ਲੁਧਿਆਣਾ ਦਾ ਬੇਤ 77 ਬੋਲ ਰਿਹਾ ਅੱਜ ਸਾਨੂੰ ਮਜਬੂਰ ਨਾ ਇੱਥੇ ਆ ਕੇ ਬਹਿਣਾ ਪਿਆ ਆ ਜਿਹੜਾ ਉਮੈਕਸ ਮਾਲ ਆ ਇਹਦੇ ਅੰਦਰ ਇੱਕ ਟਰੈਵਲ ਏਜੰਸੀ ਆ ਰਤਨ ਓਵਰਸੀਜ਼ ਨਾਂ ਦੀ ਜਿਹਦਾ ਮਾਲਕ ਦਾ ਨਾਂ ਜਸ ਜੀਵਨ ਜੋਤ ਇਸ ਤਰ੍ਹਾਂ ਦਾ ਨਾਂ ਇਸ ਟਰੈਵਲ ਏਜੰਸੀ ਦੇ ਕੋਲੇ ਇੱਕ ਨੌਜਵਾਨ ਬੱਚਾ ਆ ਸਾਡਾ ਗੁਰਜਾਪ ਸਿੰਘ ਪਿੰਡ ਜੀ ਦਾ ਹੈਗਾ ਰੋੜੀਆਂ ਪੁੱਤਰ ਬਲਦੇਵ ਸਿੰਘ ਉਸ ਨੇ ਯੂਕੇ ਜਾਣ ਵਾਸਤੇ ਜੂਨ 2023 ਦੇ ਵਿੱਚ ਰਤਨ ওভারਸੀਜ਼ ਜਿਹੜੀ ਟਰੈਵਲ ਏਜੰਸੀ ਆ ਇਹਦੇ ਕੋਲੇ ਆਪਣੀ ਫਾਈਲ ਲਗਵਾਈ ਸੀ ਜਿਸ ਨੂੰ ਉਹਨੇ 16 ਲੱਖ ਰੁਪਈਆ ਡੇਅਰ 2 ਲੱਖ ਰੁਪਈਆ ਨਗਦ ਤੇ ਬਾਕੀ ਦਾ ਬੈਂਕਰਾਂ ਹੀ ਪੇਮੈਂਟ ਕੀਤੀ ਸੀਗੀ ਲੇਕਿਨ ਉਹਦੀ ਜਿਹੜੀ ਫਾਈਲ ਸੀ ਉਹ ਰਿਜੈਕਟ ਹੋ ਗਈ ਉਹਨੂੰ ਵੀਜ਼ਾ ਨਹੀਂ ਲੱਗਿਆ ਜਦੋਂ ਵੀਜ਼ਾ ਨਹੀਂ ਲੱਗਿਆ ਟਰੈਵਲ ਏਜੰਟ ਦਾ ਫਰਜ ਬਣਦਾ ਸੀ ਕਿ ਉਹਦੀ ਰਕਮ ਵਾਪਸ ਕਰਨੀ ਸੀ ਲੇਕਿਨ ਉਸ ਨੇ ਨਾ ਤਾਂ ਉਹਨੂੰ ਦੁਬਾਰਾ ਫਾਈਲ ਲਈ ਉਹਦੀ ਜਦੋਂ ਉਹਨਾਂ ਨੇ ਰੌਲਾ ਪਾਇਆ ਉਹਨੂੰ ਮਾੜਾ ਹੌਲੀ ਕਰਾ ਦੋ ਨਾ ਤਾਂ ਉਹਨਾਂ ਨੇ ਉਹਦੀ ਫਾਈਲ ਲਈ ਦੁਬਾਰਾ ਜਦੋਂ ਉਹਨਾਂ ਨੇ ਰੌਲਾ ਪਾਇਆ ਤਾਂ ਉਹਨੂੰ 2 ਲੱਖ ਰੁਪਇਆ ਮੋੜ ਦਿੱਤਾ ਉਸ ਤੋਂ ਬਾਅਦ ਉਹਨੂੰ ਪਹਿਲਾਂ 10 ਲੱਖ ਦਾ ਚੈੱਕ ਦਿੱਤਾ ਇਹ 10 ਲੱਖ ਦਾ ਚੈੱਕ ਵਾਪਸ ਲੈ ਕੇ 12 ਲੱਖ ਦਾ ਦੇਤਾ ਉਹ ਚੈੱਕ ਉਹ ਬਾਉਂਸ ਹੋ ਗਿਆ ਬੈਂਕ ਦੇ ਵਿੱਚ ਉਹ ਵੀ ਇਹਦੇ ਤੇ ਜੇ ਚਾਹੇ ਤਾਂ ਉਹ ਗਰਜਾਬ ਸਿੰਘ ਕੇਸ ਕਰ ਸਕਦਾ ਹੈਗਾ ਤੇ ਲੇਕਿਨ ਇਹ ਜਿਹੜਾ ਟਰੈਵਲ ਏਜੰਟ ਆ ਇਹ ਸਾਨੂੰ ਲਾਰੇ ਤੇ ਲਾਰੇ ਆ ਰਿਹਾ ਲਾਰੇ ਆ ਉਸ ਨੌਜਵਾਨ ਨੂੰ ਫੋਨ ਦੇ ਉੱਤੇ ਇਹ ਮਾੜਾ ਚੰਗਾ ਵੀ ਬੋਲਦਾ ਇੱਥੋਂ ਤੱਕ ਕੇ ਗਾਲਾਂ ਵੀ ਕੱਢੀਆਂ ਨੇ ਉਹਦੀ ਰਿਕਾਰਡਿੰਗ ਵੀ ਉਸ ਬੱਚੇ ਦੇ ਕੋਲੇ ਆ ਇਹ ਸਾਰੇ ਕਾਹਦੇ ਤੋਂ ਦੁਖੀ ਹੋ ਕੇ ਉਸਨੇ ਅ ਪਹਿਲੀ ਗੱਲ ਤਾਂ ਇਹ ਜਿਹੜੀਆਂ ਸਰਕਾਰਾਂ ਨੇ ਇਹਨਾਂ ਨੇ ਸਿਸਟਮ ਹੀ ਇਹੋ ਜਿਹਾ ਬਣਾਤਾ ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਇੱਥੇ ਰੋਲਣ ਲਈ ਮਜਬੂਰ ਨੇ ਉਹਨਾਂ ਨੂੰ ਮਜਬੂਰੀ ਵਾਸ ਜਾਇਜ਼ ਨਾਇਜ਼ ਢੰਗ ਤਰੀਕਾ ਵਰਤ ਕੇ ਬਾਹਰਲੇ ਮੁਲਕਾਂ ਦਾ ਰੁਖ ਕਰਨਾ ਪੈ ਰਿਹਾ ਕੋਈ ਮਾਂ ਪਿਓ ਨਹੀਂ ਚਾਹੁੰਦਾ ਕਿ ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਜਾਣ ਨਾ ਕੋਈ ਬੱਚਾ ਚਾਹੁੰਦਾ ਕਿ ਉਹ ਆਪਣੇ ਮਾਂ ਪਿਓ ਨੂੰ ਇੱਥੇ ਰੋਲਣ ਦੇ ਲਈ ਛੱਡ ਕੇ ਜਾਵੇ ਅਸੀਂ ਸਮਾਜ ਵਿੱਚ ਆਮ ਦੇਖਦੇ ਆ ਸਾਡੇ ਵਰਗੇ ਬੁਢੇ ਠੇਰੇ ਇੱਥੇ ਬੈਠੇ ਆ ਨੌਜਵਾਨ ਬੱਚੇ ਬਾਹਰਲੇ ਮੁਲਕਾਂ ਦੇ ਵਿੱਚ ਰੁੱਲਦੇ ਆ ਇਹ ਬੱਚੇ ਨੇ ਕੀਤਾ ਕੀ ਆ ਬੱਚਾ ਦੇ ਨਹੀਂ ਕਿੰਨੀ ਪੜ੍ਹਾਈ ਕੀਤੀ ਆ ਤੂੰ ਮੈਨੂੰ ਕਾਹਦਾ ਡਿਪਲੋਮਾ ਕਰੇਗਾ ਹਾਂ ਇਸ ਗੁਰਜਾਬ ਸਿੰਘ ਨੇ ਪਲੱਸ 2 ਕਰ ਤੋਂ ਬਾਅਦ ਪਲੰਬਰ ਦਾ ਡਿਪਲੋਮਾ ਕੀਤਾ ਹੋਇਆ ਚਲੋ ਜਦੋਂ ਇਸ ਨੂੰ ਇੱਥੇ ਕੋਈ ਚੰਗੀ ਨੌਕਰੀ ਨਾ ਮਿਲੀ ਇਹਨੇ ਪਿਓ ਦੀ ਜ਼ਮੀਨ ਜਾਇਦਾਦ ਵੇਚ ਕੇ ਇੰਗਲੈਂਡ ਜਾਣ ਦਾ ਸੁਪਨਾ ਸਜਾਇਆ ਸੀ ਤੇ ਇਸ ਏਜੰਟ ਨੂੰ 16 ਲੱਖ ਰੁਪਈਆ ਦਿੱਤਾ ਸੀ ਸਾਡਾ ਅਗਲਾ ਕਦਮ ਕੀ ਹੈ ਜੀ ਹੁਣ ਧਰਨਾ ਲਗਾਇਆ ਗਿਆ ਸਾਡਾ ਅਗਲਾ ਕਦਮ ਇਹ ਆ ਜੀ ਪਹਿਲੀ ਤਾਂ ਸਾਡੀ ਤਰਜੀਹ ਹੁੰਦੀ ਆ ਭਾਰਤੀ ਕਿਸਾਨ ਯੂਨੀਅਨ ਇੱਕਤਾ ਉਗਰਾਹ ਜਿਹੜੀ ਟੇਬਲ ਟਾਕ ਦੇ ਵਿੱਚ ਮਸਲੇ ਨਿਬੇੜਣ ਦੇ ਵਿੱਚ ਵਿਸ਼ਵਾਸ ਰੱਖਦੀ ਆ ਜੇਕਰ ਉਹ ਟੇਬਲ ਟਾਕ ਤੇ ਨਹੀਂ ਆਊਗਾ ਕੋਈ ਗੱਲ ਟੇਬਲ ਟਾਕ ਤੇ ਨਹੀਂ ਨਿਬੜੂਗੀ ਫੇਰ ਜਥੇਬੰਦੀ ਮਜਬੂਰ ਹੋ ਕੇ ਉਹਦੇ ਘਰ ਦੇ ਅੱਗੇ ਉਦੇ ਦਫ਼ਤਰ ਦੇ ਅੱਗੇ ਜਿੱਥੇ ਵੀ ਸਾਡੀ ਉੱਪਰਲੀ ਲੀਡਰਸ਼ਿਪ ਸਾਨੂੰ ਅਗਵਾਈ ਦੇਊਗੀ ਸਾਨੂੰ ਸਲਾਹਤ ਹੋਊਗੀ ਉਸ ਦੇ ਮੁਤਾਬਕ ਇਸ ਰਤਨ ਓਵਰਸੀਜ਼ ਦੇ ਮਾਲਕ ਦੇ ਘਰ ਅੱਗੇ ਜਾਂ ਇਸ ਦੇ ਦਫ਼ਤਰ ਅੱਗੇ ਦਿਨ ਰਾਤ ਦਾ ਪੱਕਾ ਮੋਰਚਾ ਲਾਇਆ ਜਾਊਗਾ ਅੱਜ ਸਿਰਫ ਅਸੀਂ ਸੰਕੇਤਕ ਧਰਨਾ ਲਾਉਣ ਆਏ ਆ ਅੱਜ ਚੇਤਾਵਨੀ ਆਏ ਆ ਬਿਲਕੁਲ ਨਹੀਂ ਕੀਤਾ ਜੀ ਕੱਲ ਉਹਨੇ ਕੋਸ਼ਿਸ਼ ਕੀਤੀ ਸੀ ਵੀ ਮੈਂ ਗੱਲਬਾਤ ਲਈ ਤਿਆਰ ਆ ਲੇਕਿਨ ਸ਼ਾਮ ਨੂੰ ਉਹ ਜਵਾਬ ਦੇਤਾ ਕਹਿੰਦਾ ਜੀ ਮੈਂ ਤਾਂ ਫਿਰੋਜ਼ਪੁਰਾਂ ਕੱਲ ਨੂੰ ਗੱਲ ਕਰਾਂਗੇ ਅੱਜ ਉਹਦੇ ਨਾਲ ਫੋਨ ਤੇ ਗੱਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਚੱਕਿਆ ਫੋਨ 11 11:30 ਵਜੇ ਫੋਨ ਚੱਕਿਆ ਐਨੀ ਗੱਲ ਕਹਿਤੀ ਉਸਨੇ ਕਹਿੰਦਾ ਜੀ ਅਸੀਂ ਤਾਂ ਸੁੱਤੇ ਪਏ ਆ ਅਜੇ ਹੁਣ ਆ ਪਰਿਵਾਰ ਸਾਡਾ ਭਾਰਤੀ ਗ੍ਰਾਂਧੀ ਉਹਨਾਂ ਨੂੰ ਜਗਾਉਣ ਵਾਸਤੇ ਆਇਆ ਦੇਖੋ ਜੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਇਹਨੇ ਕਿੰਨੇ ਕ ਬੰਦਿਆਂ ਨਾਲ ਠੱਗੀ ਲਾਈ ਆ ਇਹ ਆਪਾਂ ਸਾਰੇ ਜਾਣਦੇ ਆਂ ਵੀ ਇਹੋ ਜਿਹੇ ਜਿਹੜੇ ਟਰੈਵਲ ਏਜੰਟ ਨੇ ਅਨੇਕਾਂ ਲੋਕਾਂ ਨੂੰ ਆਪਦਾ ਸ਼ਿਕਾਰ ਬਣਾ ਚੁੱਕੇ ਨੇ ਤੇ ਬਣਾ ਰਹੇ ਨੇ ਹਾਂਜੀ ਸਰਕਾਰ ਅੱਗੇ ਇਹ ਸਰਕਾਰ ਨੂੰ ਵੀ ਚੇਤਾਵਨੀ ਹੁੰਦੀ ਆ ਸਾਡੀ ਤਾਂ ਅਪੀਲਾ ਕਰ ਕਰਕੇ ਅਸੀਂ ਹੱਥ ਥੱਕ ਚੁੱਕੇ ਆਂ ਸਰਕਾਰ ਨੂੰ ਵੀ ਚੇਤਾਵਨੀ ਆ ਵੀ ਇਹੋ ਜਿਹੇ ਟਰੈਵਲ ਏਜੰਟਾਂ ਨੂੰ ਨਾਥ ਪਾਉਣ ਦੇ ਲਈ ਕੋਈ ਨਾ ਕੋਈ ਸਾਰਥਿਕ ਕਾਰਵਾਈ ਕੀਤੀ ਜਾਵੇ ਕੋਈ ਇਹ ਜਿਹਹਾ ਠੋਸ ਕਾਨੂੰਨ ਬਣਾਇਆ ਜਾਵੇ ਜਿਸ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਇਹ ਗੈਰ ਕਾਨੂੰਨੀ ਗਤੀਵਿਧੀਆਂ ਨੇ ਉਹ ਰੋਕੀਆਂ ਜਾ ਸਕਣ ਕਿਤੇ ਮੈਟਰ ਪਿੰਡ ਜਿਹੜਾ ਪਿੰਡ ਮਲੌਰ ਉਹੜੀਆਂ ਆਪਣਾ ਸੀ ਨਾ ਕੀ ਹੋਇਆ ਅੱਜ ਤੁਹਾਡੇ ਨਾਲ ਮੈਂ ਆਪਣੇ ਮੈਕਸਮਾਲਜ ਵਿੱਚ ਏਜੰਟ ਨੇ ਸੈਕੰਡ ਫਲੋਰ ਤੇ ਮੈਕਸ ਰਤਨ ਉਪਰ ਸੀ ਜਿੰਨਾਂ ਕੋ ਯੂਕੇ ਜਾਣ ਲਈ ਮੈਂ ਫਾਈਲ ਅਪਲਾਈ ਕਰੀ ਸੀ 14 ਜੂਨ ਨੂੰ ਉਹਨਾਂ ਨੂੰ ਮੈਂ ਪੇਮੈਂਟ ਚਾਰ ਲਿੱਤੀ ਸਾਰੀ ਟੋਟਲ ਤੇ ਪੇਮੈਂਟ ਕਰਨ ਤੋਂ ਬਾਅਦ ਇਹਨਾਂ ਦਾ ਮੇਰਾ 15 ਗਾ 2013 ਨੂੰ ਅਪਰੂਵਲ ਆ ਗਿਆ ਸੀ ਵਿਜੀ ਦੀ ਇਹਨਾਂ ਨੇ ਪਾਸਪੋਰਟ ਮੇਰਾ ਜਮ੍ਹਾਂ ਕਰਾਉਣ ਅਨੁਸਾਰ ਇਹਨਾਂ ਨੇ ਮੇਰਾ ਫੰਡ ਚੈੱਕ ਲਿਆ ਬਾਅਦੋਂ ਫੰਡ ਚੈੱਕ ਨੂੰ ਅਨੁਸਾਰ 30 ਨਵੰਬਰ ਨੂੰ ਮੇਰਾ ਕੇਸ ਰਿਜੈਕਟ ਹੋ ਗਿਆ ਕਿ ਰਿਜੈਕਟ ਹੋਣ ਤੋਂ ਬਾਅਦ ਇਹ ਦੰਕ ਕੇ ਦਿਨ ਦੇ ਤੇ ਗਾਲਾਂ ਕੱਢ ਰਹੇ ਨੇ ਉੱਪਰੋਂ ਤੇ ਅੱਜ ਪੌਣੇ 2 ਸਾਲ 1.5 ਸਾਲ ਹੋ ਗਏ ਜੀ ਜੀ ਹਾਂ ਜੀ ਹਾਂ ਅੱਛਾ ਜੀ ਹਾਂ ਇਹ ਕਹਾਂ ਵੀ ਸਾਡੇ ਬਹੁਤ ਲਿੰਕ ਨੇ ਵੀ ਤੂੰ ਐ ਕਰ ਲੈ ਐ ਕਰ ਲੈ ਵੀ ਇੱਕ ਦੋ ਜਾਣੇ ਤੇਰੀ ਗੱਲ ਹੋਈ ਵੀ ਅਸੀਂ ਉਮੀਦ ਤੈਨੂੰ ਪੈਸੇ ਵਾਪਸ ਕਰ ਦਾਂਗੇ ਪਰ ਇਹਨੇ ਜਮਾ ਨਹੀਂ ਕਰੇ ਉਹਦੇ ਵਿੱਚ 2 ਲੱਖ ਰੁਪਏ ਪਾਇਆ ਤੇ ਉੱਪਰ ਜੀ ਡਰਾਉਂਦਾ ਧਮਕਾਉਂਦਾ ਤੇ ਬਕਾਇਦਾ ਉਹਨਾਂ ਦੀ ਰਿਕਾਰਡਿੰਗਾਂ ਤੇ ਜੋ ਵੀ ਬੈਂਕ ਚੋਂ ਪੈਸੇ ਨੇ ਸਾਰੇ ਟਰਾਂਸਫਰ ਆਰਟੀਜੈਸ ਕਰੇ ਹੋਏ ਨੇ ਵਿੱਦ ਪ੍ਰੂਫ ਸਾਰੇ ਆਪਣੇ ਕੋਲ ਨੇ ਠੀਕ ਹੈ ਹਾਂ ਜੀ ਤੇ ਤੁਸੀਂ ਇਸ ਚੀਜ਼ ਨੂੰ ਲੈ ਕੇ ਕਿਸਾਨ ਜੱਥੇਬੰਦੀ ਹਾਂ ਕਿਸਾਨ ਯੂਨੀ ਜਿਵੇਂ ਮੀਟਿੰਗ ਸੀ ਫਿਰ ਉਸ ਦਾ ਉਹ ਨਾ ਹਾਂਜੀ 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 ਰਿਕਾਰਡਿੰਗਾਂ ਬਗਾਇਦਾ ਗਾਲਾਂ ਕੱਢਦੇ ਨੇ ਰਿਕਾਰਡਿੰਗਾਂ ਲੈਣਾਂ ਦੀਆਂ ਸਾਰੀਆਂ ਠੀਕ ਹੈ ਤੇ ਹੁਣ ਤੁਸੀਂ ਜਾਣੇ ਕੀ ਚਾਹਣ ਵੀ ਆਪਣਾ ਪੇਮੈਂਟ ਵਾਪਸ ਕਰੀ ਜਾਵੇ ਬਸ ਇਨਸਾਫ ਹਮੇਲੇ ਸਾਨੂੰ ਤੇ ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੇ ਏਜੰਟਾਂ ਦੇ ਉੱਤੇ ਕਾਰਵਾਈ ਕਾਰਵਾਈ ਵੀ ਹੋਣੀ ਚਾਹੀਦੀ ਹੈ ਇਹ ਜਿਹਨੂੰ ਬੰਦ ਹੋਣੇ ਚਾਹੀਦੇ ਨੇ ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਜਿਹੜੇ ਲੋਕ ਏਜੰਟਾਂ ਦੇ ਕੋਲ ਫਸ ਜਾਂਦੇ ਮਾਵਾ ਵੀ ਆਫ ਦਾ ਪੀਨ ਪੂਰਾ ਸਿਕਿਉਰ ਹੋ ਕੇ ਜਾਣੇ ਕਿ ਵੀ ਫਿਰ ਲਾਭ ਦਾ ਕਾਰਨ ਵੀ ਉਦੋਂ ਇਹਨ Thank you. Thank you.